ਸੇਬ ਵਗੈਰਾ ਜੀ।
ਇਹ ਸੇਬ ਆਪਣੇ ਹੋ ਜਾਂਦਾ?
ਇਹ ਸੇਬ ਆ, ਹਾਂਜੀ।
ਇਹ ਸੇਬ ਦਾ ਬੂਟਾ ਹੈ ਜੀ।
ਇਹ ਸੇਬ ਦਾ ਬੂਟਾ ਜੀ।
ਦੇਖਣ ਨੂੰ ਤਾਂ ਕੁਝ ਹੋਰ ਹੀ ਲੱਗਦਾ, ਪਰ ਦੇਖੋ ਹੈ ਕਿੱਡੀ
ਸੇਬ ਸਾਰੇ ਮਿਲ ਜਾਣਗੇ, ਇਹ ਵੀ ਸਾਲ ਚਾਰ ਦੀ ਚਾਰ ਹੀ ਕਿਸਮਾਂ ਮਿਲ ਜਾਣਗੀਆਂ।
ਤੇ ਸੇਬ ਦਾ ਜਿਹੜਾ ਬੂਟਾ, ਇਹਨੂੰ ਕਿੰਨੇ ਕੁ ਚਿਰ ਦੇ ਨੂੰ ਫਲ ਆ ਜਾਂਦਾ?
ਇਹ 2 ਤੋਂ 3 ਸਾਲ ਲੈ ਜਾਂਦਾ ਜੀ।
ਹੋਰ ਆਪਣੇ ਕੋਲ ਫਰੂਟ ਦੇ ਇਹ ਬਿੱਲ ਆ ਗਿਆ ਜੀ। ਇਹ ਚਕੋਤਰਾ ਜੀ, ਹੈ ਜੀ।
ਚਕੋਤਰਾ ਵੀ ਜੀ। ਹਾਂਜੀ, ਇਹ ਲੀਵਰ ਵਾਸਤੇ ਬਹੁਤ ਜ਼ਬਰਦਸਤ ਚੀਜ਼ ਹੈ।
ਚਕੋਤਰਾ।
ਹਾਂਜੀ, ਬਹੁਤ ਜ਼ਿਆਦਾ ਫਾਇਦੇ ਨੇ ਲੀਵਰ ਦੇ ਲਈ।
ਲਓ ਜੀ, ਨਾਲੇ
ਇਹਦੀ ਫਰੂਟਿੰਗ ਵੀ।
ਪੁੰਨ, ਨਾਲੇ ਫਲੀਆਂ ਹੈ, ਨਾਲੇ ਚੋਪੜੀਆਂ, ਨਾਲੇ ਦੋ ਦੋ।
ਹਾਂਜੀ, ਹਾਂਜੀ। ਖਰਮਾਨੀ ਮਿਲ ਜੂ, ਬਦਾਮ ਮਿਲ ਜੂ ਜੀ, ਐਪਰੀਕੋਟ ਜਿਹਨੂੰ ਕਹਿੰਦੇ ਨੇ ਖਰਮਾਨੀ।
ਹਾਂ ਹਾਂ ਹਾਂ।
ਹਾਂਜੀ, ਆਲੂ ਬੁਖਾਰਾ, ਬੱਗੂ ਗੋਸ਼ਾ, ਨਾਸ਼ਪਾਤੀ, ਇਹ ਸਾਰੇ ਮਿਲ ਜਾਣਗੇ, ਸਾਰੇ ਹੁੰਦੇ ਆ ਜੀ।
ਬਦਾਮ ਵਗੈਰਾ ਹੋ ਜਾਂਦੇ ਨੇ ਆਪਣੇ?
ਸਭ ਹੁੰਦੇ ਆ ਜੀ। ਇਹ ਹੋਟ ਕਲਾਈਮੇਟ ਦੇ ਨੇ, ਜਿਹੜੇ ਗਰਮ ਉਹਦੇ ਚ ਚੱਲਦੇ ਨੇ ਆਪਣੇ।
ਕੋਈ ਮੌਸਮ?
ਅੰਜੀਰ ਮਿਲ ਜੇਗਾ, ਇਹ ਅੰਜੀਰ ਹੈ ਜੀ।
ਅੱਛਾ, ਇਹ ਅੰਜੀਰ ਹੈ।
ਹਾਂਜੀ, ਇਹ ਹੁੰਦਾ ਜੀ ਅੰਜੀਰ।
ਇਹ ਹੁੰਦਾ ਅੰਜੀਰ। ਠੀਕ ਹੈ। ਇਹ ਮੈਂ ਤਾਂ ਦੁਕਾਨਾਂ ਤੇ ਅਸੀਂ ਤਾਂ ਉਹੀ ਦੇਖੇ ਨੇ ਵੀ ਉਹ ਕੱਟ ਕੱਟ ਕੇ ਰੱਸੀ 'ਚ ਪਾ ਕੇ ਰੱਖੇ ਹੁੰਦੇ ਨੇ ਫਰੂਟ।
ਆਹ ਦੇਖੋ ਲੱਗੀ ਹੋਈ ਸੀ, ਇਹ ਤਾਂ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ ਜੀ, ਪੱਕ ਗਈ, ਖਾ ਲਈ ਹੁਣ। ਆਹ ਦੇਖੋ।
ਚਲੋ ਵਧੀਆ ਗੱਲ ਹੈ, ਕਹਿੰਦੇ ਹੁੰਦੀ ਬਹੁਤ ਵਧੀਆ ਹੈ ਸਿਹਤ ਵਾਸਤੇ।
ਹਾਂਜੀ ਹਾਂਜੀ, ਆਹ ਦੇਖੋ, ਆਹ ਸਾਰੀ ਲੱਗੀ ਹੋਈ ਸੀਗੀ ਇਹ ਸਾਰੇ ਕਿਤੇ ਲੱਗੀ ਆ।
ਲਓ ਜੀ, ਪਹਿਲਾਂ ਕਿਹਾ ਜਾਂਦਾ ਸੀ ਵੀ ਇਹ ਅਫਗਾਨਿਸਤਾਨ ਤੋਂ ਆਉਂਦੀ ਹੈ, ਇਹ ਸਾਡੇ ਸ਼ਾਹੀ ਜੀ ਨੇ ਇੰਡੀਆ ਦੇ ਵਿੱਚ ਵੀ ਪੈਦਾ ਕਰਤੀ। ਇੱਥੇ ਤੁਸੀਂ ਜਿੰਨੀ ਮਰਜ਼ੀ ਲੈ ਸਕਦੇ ਹੋ। ਹਾਂਜੀ,
ਹਾਂਜੀ ਹਾਂਜੀ, ਸਾਰੀ ਮਿਲ ਜਾਣਗੀ।
ਇਹ ਹੋ ਜਾਏਗਾ ਉਹਦੇ ਜੇ ਗਮਲੇ 'ਚ ਤਾਂ ਨਹੀਂ ਹੋ ਸਕਦਾ ਕਿ ਹੋ ਜਾਂਦੀ ਹੈ?
ਗਮਲੇ 'ਚ ਹੋ ਜਾਂਦੀ ਹੈ ਜੀ, ਹੋ ਜਾਂਦੀ ਹੈ ਗਮਲੇ 'ਚ।
ਅੱਛਾ, ਗਮਲਾ ਵੱਡੇ ਟਾਈਪ ਦਾ ਥੋੜਾ ਜਿਹਾ ਹਨਾ।
ਹਾਂਜੀ, 20 ਇੰਚੀ ਪੋਟ ਵਗੈਰਾ ਉਹਦੇ 'ਚ ਚੱਲ ਜੂ ਜੀ।
ਠੀਕ ਹੈ। ਇਹ ਅਮਰੂਦ ਹੋ ਗਿਆ, ਨਿੰਬੂ ਹੋ ਗਿਆ, ਤੇ ਅੰਬ ਦੇ ਵਿੱਚ?
ਅੰਬ ਦੇ ਵਿੱਚ ਵੀ ਟੋਟਲ ਸਾਰੀ ਬਰੀਡ ਮਿਲ ਜਾਏਗੀ ਜੀ, ਸਾਰੀ ਦੀ ਸਾਰੀ ਜਿਹੜੀ ਆਪਣੇ ਉਰੇ ਚੱਲਦੀ ਹੈ।
ਠੀਕ ਹੈ। ਆਪਣੇ ਕਿਹੜੀ ਕਿਹੜੀ ਚੱਲਦੀ ਹੈ ਜੀ?
ਆਪਣੇ ਉਰੇ ਅਮਰਪਾਲੀ, ਦਸਹਿਰੀ, ਚੌਸਾ, ਲਾਂਗੜਾ, ਬਨਾਰਸੀ ਲਾਂਗੜਾ ਜੀ, ਤੇ ਬੋਨਸਾਈ ਜਿਹਾ ਹੁੰਦਾ ਏ, ਮਲਿਕਾ ਹੋ ਗਿਆ, ਕੇਸਰ ਹੋ ਗਿਆ, ਅਲਫਾਂਸੋ ਹੋ ਗਿਆ, ਨੀਲਗਿਰੀ, ਸਾਰੇ ਹੀ ਆ ਜੀ ਇਹਦੇ 'ਚ।
ਮਤਲਬ ਫਿਰ ਤਾਂ ਤੁਸੀਂ ਛੱਡੇ ਹੀ ਕੁਛ ਨਹੀਂ, ਸਾਰੇ ਹੀ ਆ ਗਏ ਹੈ।
ਹਾਂ, ਇੰਪੋਰਟਡ ਬਰੀਡ ਵੀ ਮਿਲ ਜੂਗੀ ਵੀਰ ਜੀ ਇਹਦੇ 'ਚ।
ਠੀਕ ਹੈ।
ਜਿਵੇਂ ਇੰਪੋਰਟਡ ਦੇ ਵਿੱਚ ਆਉਂਦੇ ਨੇ, ਮੀਆਜ਼ਾਕੀ ਵਗੈਰਾ ਆਉਂਦਾ, ਰੈੱਡ ਆਈਬੇਰੀ ਹੈ, ਤੇ ਦੂਸਰੇ ਨੇ ਆ ਥਾਈ ਬੋਨਸਾਈ ਵਗੈਰਾ, ਇਹ ਸਾਰੇ ਮਿਲ ਜਾਣਗੇ, ਥਾਈ ਮੈਂਗੋ ਵਗੈਰਾ।
ਹਾਂ, ਮਤਲਬ ਸਾਰੀਆਂ ਵੈਰਾਈਟੀਆਂ ਤੁਹਾਡੇ ਕੋਲ ਇਸ ਟਾਈਮ ਅੰਬ ਦੀਆਂ ਹੈਗੀਆਂ ਨੇ। ਹਾਂਜੀ।
ਹਾਂਜੀ ਹਾਂਜੀ, ਸਾਰੀਆਂ ਮਿਲ ਜਾਣ। ਵਾਈਟ ਜਾਮਣ ਮਿਲ ਜੂ ਵੀਰ ਜੀ।
ਅੱਛਾ, ਇਹ ਵਾਈਟ ਜਾਮਣ, ਤੇ ਆਹ ਜਿਹੜੀ ਹੈ?
ਹਾਂਜੀ, ਇਹ ਵਾਈਟ ਹੈ ਜੀ, ਇਹ ਬਲੈਕ ਵਾਲੀ ਹੈ।
ਹਾਂਜੀ, ਇਹ ਬਲੈਕ ਵਾਲੀ ਜਿਹੜੀ ਆਪਾਂ ਦੇਖਦੇ ਆ ਰਹੇ ਹਾਂ ਨਾ।
ਥਾਈ ਜਾਮਣ ਛੋਟੇ ਵਾਲੀ ਜੀ, ਉਹ ਤਾਂ ਪਹਿਲਾਂ ਤਾਂ ਬਹੁਤ ਬੜੇ ਬੜੇ ਹੋ ਜਾਂਦੇ ਜੀ, ਹੁਣ ਤਾਂ ਇਹ ਅਗਲੇ ਸਾਲ ਫਰੂਟ ਦੇਣ ਲੱਗ ਜੂ ਜੀ ਇਹ।
ਅੱਛਾ, ਛੋਟੇ ਆ। ਹਾਂ, ਅੱਛਾ, ਅਗਲੇ ਸਾਲ ਫਰੂਟ ਦੇਣ ਲੱਗ ਜਾਣਗੇ ਇਹ।
ਹਾਂਜੀ
ਆਹ ਤੁਸੀਂ ਦੇਖ ਸਕਦੇ ਹੋ ਵੀ ਕਿੱਡਾ ਕੁ ਬੂਟਾ ਇਹ, ਤੇ ਇਹ ਵੀਰ ਜੀ ਕਹਿ ਰਹੇ ਵੀ ਅਗਲੇ ਸਾਲ ਇਹ ਫਰੂਟ ਦੇਣਾ ਸ਼ੁਰੂ ਕਰ ਦੇਣਗੇ।
ਹਾਂਜੀ, ਇਹ ਵੀ ਜੀ ਹਰੜ ਦਾ ਬੂਟਾ ਏ।
ਅੱਛਾ, ਇਹ ਹਰੜ ਦਾ। ਹਾਂਜੀ,
ਹਾਂਜੀ, ਹਰੜ ਤੇ ਬਹੇੜਾ ਦੋਵੇਂ ਮਿਲ ਜਾਣਗੇ।
ਹਰੜ ਤੇ ਬਹੇੜਾ, ਜਿਹਦੇ ਆਪਾਂ ਖਾਸ ਕਰ ਜਿਹੜਾ ਪਾਊਡਰ ਬਣਾ ਕੇ, ਹਾਂ ਤ੍ਰਿਫਲਾ, ਉਹ ਬਣਾ ਕੇ ਤੇ ਕਬਜ਼ ਵਾਸਤੇ ਕੰਮ ਆਉਂਦਾ।
ਤ੍ਰਿਫਲਾ, ਤ੍ਰਿਫਲਾ। ਹਾਂਜੀ
ਹਾਂਜੀ, ਬਹੁਤ ਮਤਲਬ ਇਹ ਕੰਮ ਦੀ ਚੀਜ਼ ਮੰਨਿਆ ਜਾਂਦਾ ਇਹ।
ਹਾਂਜੀ ਹਾਂਜੀ ਹਾਂਜੀ, ਇਹ ਮਿਲ ਜਾਣਗੇ।
ਬਹੁਤ ਵਧੀਆ।
ਕਪੂਰ ਵਗੈਰਾ ਜਿਹੜਾ ਮੈਡੀਸਨ ਪਲਾਂਟ ਨੇ ਸਾਰੇ ਮਿਲ ਜਾਣਗੇ ਵੀ ਜੀ।
ਨਿੰਬੂ ਪਿਆ ਵੀ ਜੀ, ਨਿੰਬੂ ਛੋਟਾ ਵੱਡਾ ਸਾਰਾ ਆਕਾਰ ਦਾ ਮਿਲ ਜਾਂਦਾ ਹੈ।
ਠੀਕ ਹੈ।
ਹਾਂਜੀ।
ਇਹ ਵੀ ਗਮਲਿਆਂ 'ਚ ਹੋ ਜਾਂਦਾ ਹੈ?
ਇਹ ਗਮਲੇ 'ਚ ਹੋ ਜਾਊਗਾ ਜੀ। ਬਦਾਮ, ਅਮਰੂਦ ਦੀ ਸਾਰੀ ਵੈਰਾਈਟੀ ਮਿਲ ਜਾਏਗੀ ਜੀ।
ਔਰ ਕਿਹੜੇ ਕਿਹੜੇ ਫਲਾਂ ਵਾਲੇ ਬੂਟੇ ਆਪਣੇ ਕੋਲ?
ਫਰੂਟ ਦੇ ਵਿੱਚ ਵੀ ਜੀ ਬੇਲ ਮਿਲ ਜਾਏਗਾ, ਜਿਹੜਾ ਵੱਡਾ ਹੈ, ਨਵਾਂ ਆਇਆ ਹੁਣ ਬੇਲ ਪੱਤਰ।
ਹਾਂਜੀ ਹਾਂਜੀ।
ਇਹ 5 ਕਿਲੋ ਦੇ ਉਹਦੇ 'ਚ ਚਲੇ ਜਾਂਦਾ, ਫਰੂਟਿੰਗ ਦਾ ਸਾਈਜ਼ 5 ਕਿਲੋ ਦੇ ਵਿੱਚ।
5 ਕਿਲੋ ਦਾ ਹੈ।
ਹਾਂਜੀ। ਆਮਲਾ ਮਿਲ ਜਾਏਗਾ, ਬੇਰੀ ਮਿਲ ਜਾਏਗੀ, ਰੈੱਡ ਕਸ਼ਮੀਰੀ ਜੀ।
ਮਤਲਬ ਹਰ ਤਰ੍ਹਾਂ ਦੇ ਜਿਹੜੇ ਫਲਾਂ ਦੇ ਬੂਟੇ ਉਹ ਇਸ ਟਾਈਮ ਮੌਜੂਦ ਨੇ। ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੋਲਡਨ ਨਰਸਰੀ, ਜਿਹੜੀ ਕਿ ਮਲੇਰਕੋਟਲਾ ਤੋਂ ਖੰਨੇ ਰੋਡ ਦੇ ਉੱਪਰ ਹੈ, ਜਿਨ੍ਹਾਂ ਨਾਲ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਫਲਾਂ ਤੇ ਫੁੱਲਾਂ ਦੇ ਜਿਹੜੇ ਬੂਟੇ ਨੇ, ਫਰੂਟ ਦੇ ਬੂਟੇ ਨੇ, ਤੇ ਜਿਹੜੇ ਆਪਾਂ ਘਰਾਂ ਵਿੱਚ ਲਾ ਸਕਦੇ ਹਾਂ, ਆਪਾਂ ਜੇ ਆਪਣੇ ਪਲਾਟ ਦੇ ਵਿੱਚ ਕਿਤੇ ਵੀ ਲਾ ਸਕਦੇ ਹਾਂ। ਤੇ ਜੇ ਲੋਕੇਸ਼ਨ ਦੀ ਗੱਲ ਕਰੀਏ ਤੇ ਜਿਹੜਾ ਮਲੇਰਕੋਟਲੇ ਤੋਂ ਖੰਨਾ ਰੋਡ ਹੈ, ਮਲੇਰਕੋਟਲੇ ਖੰਨੇ ਦੇ ਰੋਡ ਤੋਂ ਮਲੇਰਕੋਟਲੇ ਤੋਂ ਆਪਾਂ ਥੋੜ੍ਹੀ ਜਿਹੀ ਅੱਗੇ ਆਉਂਦੇ ਹਾਂ, ਤਾਂ ਥੋੜ੍ਹੀ ਅੱਗੇ ਆ ਕੇ ਗੋਲਡਨ ਨਰਸਰੀ ਦਾ ਬੋਰਡ ਵੀ ਲੱਗਿਆ ਹੋਇਆ, ਤੇ ਇਹ ਤੁਹਾਨੂੰ ਮੈਂ ਉਹਨਾਂ ਦੇ ਨੰਬਰ ਵੀ ਵਿੱਚ ਦਿਖਾ ਰਿਹਾ, ਤੇ ਨੰਬਰ ਆਪਾਂ ਸਕਰੀਨ ਤੇ ਐਡ ਵੀ ਕਰ ਦਾਂਗੇ, ਜਿੱਥੇ ਤੁਸੀਂ ਆ ਕੇ ਆਪਣੇ ਮਨਪਸੰਦ ਦੇ ਬੂਟੇ ਖਰੀਦ ਸਕਦੇ ਹੋ। ਬਹੁਤ ਸਾਲਾਂ ਤੋਂ ਇਹ ਨਰਸਰੀ ਚਲਾ ਰਹੇ ਨੇ, ਤੇ ਆਪਾਂ ਇਹ ਨਰਸਰੀ ਦੇ ਵਿੱਚ ਅੱਜ ਪਹੁੰਚੇ ਹਾਂ, ਜਿੱਥੇ ਫਲਾਂ ਦੇ ਫੁੱਲਾਂ ਦੇ ਬੂਟੇ ਤੇ ਹੋਰ ਸ਼ੋਅ ਵਾਲੇ ਬੂਟੇ ਜਿਹੜੇ ਆਪਾਂ ਕੋਠੀਆਂ ਦੇ ਵਿੱਚ ਲਾਉਂਦੇ ਹਾਂ, ਉਹ ਬੂਟੇ ਅੱਜ ਤੁਹਾਨੂੰ ਦਿਖਾਏ ਜਾਣਗੇ, ਤੇ ਉਹਨਾਂ ਬਾਰੇ ਆਪਾਂ ਜਾਣਕਾਰੀ ਵੀ ਦੇਵਾਂਗੇ ਵੀ ਕਿਵੇਂ ਤੁਸੀਂ ਇਹਨਾਂ ਨੂੰ ਲਾ ਸਕਦੇ ਹੋ ਤੇ ਕਿਵੇਂ ਇਹਨਾਂ ਦਾ ਰੱਖ ਰਖਾਵ ਕਰ ਸਕਦੇ ਹੋ, ਉਹ ਵੀ ਭਾਈ ਸਾਹਿਬ ਆਪਾਂ ਨੂੰ ਦੱਸਣਗੇ। ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਬਹੁਤ ਵੱਡੀ ਜਗ੍ਹਾ ਦੇ ਵਿੱਚ ਨਰਸਰੀ ਹੈ, ਕੁਆਂਟੀਟੀ ਦੀ ਕੋਈ ਪਰਵਾਹ ਨਹੀਂ, ਜਿੰਨੇ ਮਰਜ਼ੀ ਤੁਸੀਂ ਚਾਹੋ ਬੂਟੇ ਲੈ ਸਕਦੇ ਹੋ ਤੇ ਜਿਹੜਾ ਮਰਜ਼ੀ ਲੈ ਸਕਦੇ ਹੋ। ਹਰ ਤਰ੍ਹਾਂ ਦੇ ਫਲ ਦੇ ਬੂਟੇ ਇੱਥੇ ਤੁਹਾਨੂੰ ਮਿਲ ਜਾਣਗੇ। ਕੀ ਨਾਮ ਸੀ ਤੁਹਾਡਾ?
ਸ਼ਾਹਿਦ ਹੈ ਜੀ ਮੇਰਾ ਨਾਮ।
ਸ਼ਾਹਿਦ, ਸ਼ਾਹਿਦ ਹਸਨ।
ਹਾਂਜੀ ਹਾਂਜੀ
ਤੇ ਇਹ ਨਰਸਰੀ ਤੁਸੀਂ, ਮੈਂ ਸੁਣਿਆ ਵੀ ਦਾਦੇ ਪੜਦਾਦਿਆਂ ਤੋਂ ਕਰ ਰਹੇ ਆ ਰਹੇ ਹੋ।
ਹਾਂਜੀ, ਬਹੁਤ ਦੇਰ ਦੀ ਹੈ ਜੀ। ਪਹਿਲਾਂ ਉੱਧਰ ਕੰਮ ਕਰਦੇ ਸੀਗੇ, ਹੁਣ ਉਰੇ ਉਹ ਕਰ ਲਿਆ ਜੀ।
ਹਾਂਜੀ। ਪਹਿਲਾਂ ਕਿੱਥੇ ਕਰਦੇ ਸੀ?
ਪਹਿਲਾਂ ਉੱਧਰ ਸੀਗੇ, ਹੁਣ ਤੁਹਾਨੂੰ ਪਤਾ ਟਾਈਮ ਦੇ ਹਿਸਾਬ ਨਾਲ ਚੇਂਜਿੰਗ ਹੋਈ ਹੈ।
ਹਾਂ, ਟਾਈਮ ਦੇ ਹਿਸਾਬ ਨਾਲ ਜਿਵੇਂ ਜਿਵੇਂ ਕਾਰੋਬਾਰ ਵੱਧਦਾ ਫਿਰ ਉਸ ਹਿਸਾਬ ਨਾਲ ਦੇਖਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਜਿਹੜੀ ਤੁਹਾਡੀ ਨਰਸਰੀ ਹੈ ਬਹੁਤ ਸ਼ਾਨਦਾਰ ਜਗ੍ਹਾ ਤੇ, ਨਾ ਤਾਂ ਟ੍ਰੈਫਿਕ ਮੇਨ ਰੋਡ ਦੇ ਉੱਪਰ ਹੈ, ਹਨਾ ਜੀ, ਕਿਉਂਕਿ ਆਉਣ ਜਾਣ ਵਾਲੇ ਨੂੰ ਵੀ ਸੁੱਖ ਸੁਵਿਧਾ ਪੂਰੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਥੋੜਾ ਜਿਹਾ ਦੱਸੋਗੇ ਬੂਟਿਆਂ ਬਾਰੇ, ਫਲਾਂ ਵਾਲੇ ਬੂਟਿਆਂ ਬਾਰੇ, ਜਿਵੇਂ ਆਪਾਂ ਘਰਾਂ 'ਚ ਗਮਲਿਆਂ 'ਚ ਲਾ ਲੈਂਦੇ ਹਾਂ।
ਬੂਟੇ ਵਿੱਚ ਜਿਵੇਂ ਆਹ ਗਮਲੇ ਵਾਲਾ ਜੀ, ਇਹ ਸਟਾਰ ਫਰੂਟ ਹੈ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਕਮ ਰੱਖ ਕੇ ਵੀ ਕਹਿ ਦਿੰਦੇ ਨੇ ਇਹਨੂੰ, ਕਮ ਰੱਖ।
ਹਾਂਜੀ।
ਹਾਂਜੀ, ਜਿਹੜੇ ਤੇ ਛੋਟੇ ਬੂਟੇ ਨੇ ਵੀ ਜੀ ਗਮਲੇ ਦੇ ਵਿੱਚ, ਇਹ ਵੀ ਸਮਝੋ ਤੁਸੀਂ ਫਰੂਟਿੰਗ ਕਰਨਗੇ। ਤੁਹਾਨੂੰ ਦਿਖਾ ਦਿੰਦੇ।
ਅੱਛਾ, ਗਮਲੇ ਦੇ ਵਿੱਚ ਆਪਾਂ ਲਾ ਸਕਦੇ ਹਾਂ ਘਰਾਂ ਦੇ ਵਿੱਚ। ਹਾਂਜੀ।
ਹਾਂਜੀ ਹਾਂਜੀ ਹਾਂਜੀ।
ਇਹ
ਆਹ ਦੇਖੋ, ਇਹ ਬੂਟੇ ਨੇ ਜੀ, ਇਹਦੇ ਛੋਟੇ ਹੀ ਨੇ ਸਮਝੋ ਤੁਸੀਂ ਇਹ। ਹਾਂਜੀ, ਆਹ ਦੇਖੋ, ਆਹ ਫਰੂਟਿੰਗ ਹੈ ਜੀ ਇਹਦੀ।
ਅੱਛਾ, ਇਹ ਫਰੂਟਿੰਗ ਹੈ ਜੀ। ਹਾਂਜੀ, ਇਹ ਕਿੰਨੇ ਚਿਰ ਦਾ ਬੂਟਾ ਹੈ ਜੀ?
ਹਾਂਜੀ, ਫਰੂਟਿੰਗ। ਹਾਂਜੀ, ਇਹ 1.5 ਸਾਲ ਦਾ ਬੂਟਾ ਹੈ ਜੀ।
ਇਹ ਕਿੰਨੇ ਚਿਰ ਦਾ ਬੂਟਾ? 1.5 ਸਾਲ ਦਾ।
ਹਾਂਜੀ, ਇਹਦੇ ਇਕੱਲਾ ਇਕੱਲਾ ਨਾ ਫਰੂਟਿੰਗ ਨਿਕਲਦੀ ਜਾਊਗੀ।
ਠੀਕ ਹੈ।
ਜਿਵੇਂ ਆਹ ਵਾਲਾ ਹੈ, ਸਾਰੇ ਨੂੰ ਫਰੂਟਿੰਗ ਹੁੰਦੀ ਰਹਿੰਦੀ ਹੈ ਜੀ।
ਠੀਕ ਠੀਕ ਠੀਕ।
ਚੀਜ਼ ਉਹੀ ਬਣੂਗੀ।
ਤੇ ਇਹ ਆਪਾਂ ਘਰਾਂ 'ਚ ਲਾ ਸਕਦੇ ਹਾਂ?
ਹਾਂਜੀ ਹਾਂਜੀ।
ਤੇ ਇਹ ਜਿਹੜਾ ਆਹ ਚੀਜ਼ ਹੈ, ਇਹ ਕੀ ਚੀਜ਼ ਹੈ ਜੀ?
ਇਹ ਚਕੋਤਰਾ ਵੀਰ ਜੀ, ਇਹ ਜਿਹੜੀ ਇਹ ਵਾਲੀ ਹੈ, ਇਹ ਅਰਲੀ ਹੈ ਜੀ।
ਹਾਂਜੀ, ਠੀਕ ਹੈ।
ਜਿਹੜੀ ਗਮਲੇ 'ਚ ਫਰੂਟਿੰਗ ਕਰਦੀ ਹੈ ਚਕੋਤਰੇ ਦਾ।
ਗਮਲਿਆਂ 'ਚ ਫਰੂਟਿੰਗ, ਮਤਲਬ ਆਪਾਂ ਇਹ ਸਾਰੇ ਜਿਹੜੇ ਨੇ ਗਮਲਿਆਂ 'ਚ ਕਰ ਸਕਦੇ ਹਾਂ।
ਹਾਂਜੀ
ਹਾਂਜੀ, ਘਰਾਂ ਦੇ ਵਿੱਚ।
ਹਾਂਜੀ ਹਾਂਜੀ, ਗਮਲੇ 'ਚ ਕਰ ਸਕਦੇ ਆ।
ਠੀਕ ਹੈ ਜੀ। ਤੇ ਇਹ ਜਿਹੜਾ ਆ ਜਾਂਦਾ, ਇਹ ਤਾਂ ਡੈਕੋਰੇਸ਼ਨ ਵਾਸਤੇ ਹਨਾ।
ਹਾਂਜੀ, ਇਹ ਤਾਂ ਡੈਕੋਰੇਸ਼ਨ ਵਾਲਾ ਜੀ।
ਇਹ ਜਿਹੜੇ ਬੂਟੇ ਨੇ ਡੈਕੋਰੇਸ਼ਨ, ਜਿਵੇਂ ਆਪਾਂ ਕੋਠੀਆਂ 'ਚ ਲਾ ਲੈਂਦੇ ਆ ਹਨਾ, ਆਹ ਵੀ ਡੈਕੋਰੇਸ਼ਨ ਵਾਸਤੇ ਆ ਗਿਆ।
ਹਾਂਜੀ ਹਾਂਜੀ, ਮਸਾਲੇ ਦੇ ਵਿੱਚ ਮਿਲ ਜਾਣਗੇ ਵੀਰ ਜੀ, ਹਿੰਗ ਤੇ ਮਿਲ ਜੇਗਾ, ਲੌਂਗ ਮਿਲ ਜੇਗਾ, ਛੋਟੀ ਇਲਾਇਚੀ ਮਿਲ ਜੇਗੀ ਜੀ, ਤੇਜ ਪੱਤਾ ਮਿਲ ਜੇਗਾ, ਦਾਲਚੀਨੀ ਮਿਲ ਜੇਗੀ, ਇਹ ਸਾਰੇ ਮਿਲ ਜਾਣਗੇ।
ਅੱਛਾ, ਸਾਰੇ ਬੂਟੇ ਹੈ
ਹਾਂਜੀ, ਸਾਰੇ ਮਿਲ ਜਾਣਗੇ ਮਸਾਲੇ ਦੇ ਵਿੱਚ ਜੀ।
ਮਸਾਲੇ ਦੇ ਵਿੱਚ। ਇਹ ਗਮਲਿਆਂ 'ਚ ਹੋ ਜਾਂਦੇ ਨੇ?
ਹਾਂਜੀ ਹਾਂ, ਗਮਲੇ 'ਚ ਨੋਰਮਲ ਹੋ ਜਾਂਦੇ ਨੇ।
ਸਾਰੇ ਗਮਲਿਆਂ 'ਚ ਹੋ ਜਾਂਦੇ ਨੇ, ਹੈਂ।
ਹਾਂਜੀ, ਸਾਰੇ ਹੋ ਜਾਂਦੇ ਨੇ।
ਤੇ ਮਤਲਬ ਇਹ ਚੀਜ਼ਾਂ ਆਪਾਂ ਆਪਣੀਆਂ ਪੈਦਾ ਕਰ ਸਕਦੇ ਹਾਂ ਗਮਲਿਆਂ 'ਚ।
ਹਾਂਜੀ ਹਾਂਜੀ, ਵਾਈਟ ਜਾਮਣ ਮਿਲ ਜੂ ਵੀਰ ਜੀ।
ਅੱਛਾ, ਇਹ ਵਾਈਟ ਜਾਮਣ।
ਹਾਂਜੀ,
ਤੇ ਆਹ ਜਿਹੜੀ ਹੈ,
ਇਹ ਵਾਈਟ ਹੈ ਜੀ, ਇਹ ਬਲੈਕ ਵਾਲੀ ਹੈ।
ਹਾਂਜੀ, ਇਹ ਬਲੈਕ ਵਾਲੀ ਜਿਹੜੀ ਆਪਾਂ ਦੇਖਦੇ ਆ ਰਹੇ ਹਾਂ ਹਨਾ।
ਥਾਈ ਜਾਮਣ ਛੋਟੇ ਵਾਲੀ ਜੀ, ਉਹ ਤਾਂ ਪਹਿਲਾਂ ਤਾਂ ਬਹੁਤ ਬੜੇ ਬੜੇ ਹੋ ਜਾਂਦੇ ਸੀ, ਹੁਣ ਤਾਂ ਇਹ ਅਗਲੇ ਸਾਲ ਫਰੂਟ ਦੇਣ ਲੱਗ ਜੂ ਜੀ ਇਹ।
ਅੱਛਾ, ਛੋਟੇ ਆ। ਹਾਂ, ਅੱਛਾ, ਅਗਲੇ ਸਾਲ ਫਰੂਟ ਦੇਣ ਲੱਗ ਜਾਣਗੇ ਇਹ।
ਹਾਂਜੀ,
ਆਹ ਤੁਸੀਂ ਦੇਖ ਸਕਦੇ ਹੋ ਵੀ ਕਿੱਡਾ ਕੁ ਬੂਟਾ ਇਹ, ਤੇ ਇਹ ਵੀਰ ਜੀ ਕਹਿ ਰਹੇ ਵੀ ਅਗਲੇ ਸਾਲ ਇਹ ਫਰੂਟ ਦੇਣਾ ਸ਼ੁਰੂ ਕਰ ਦੇਣਗੇ।
ਅਗਲੀ ਵਾਰ ਫਰੂਟਿੰਗ ਆ ਜੂਗੀ ਜੀ ਇਹਦੇ ਚ। ਸਾਈਜ਼ ਵੀ ਮੋਟਾ ਹੋਊਗਾ ਜੀ ਇਹਦਾ, ਸਾਈਜ਼ ਵੱਡਾ ਹੋਊਗਾ, ਗਿੜਕ ਛੋਟੀ ਹੋਊਗੀ।
ਤੇ ਇੱਕ ਸ਼ਿਕਾਇਤ ਹੁੰਦੀ ਹੈ ਕਈਆਂ ਦੀ ਵੀ ਆਪਾਂ ਜਿਵੇਂ ਇੱਥੇ ਨਰਸਰੀ ਦੇ ਵਿੱਚ ਦੇਖਦੇ ਹਾਂ ਵੀ ਛੋਟੇ ਛੋਟੇ ਬੂਟਿਆਂ ਨੂੰ ਫਲ ਆ ਜਾਂਦਾ, ਤੇ ਘਰਾਂ 'ਚ ਗਮਲਿਆਂ 'ਚ ਜਾ ਕੇ ਉਹ ਨਹੀਂ ਫਲ ਦਿੰਦੇ ਹੈ।
ਨਹੀਂ ਵੀਰ ਜੀ, ਇਦਾਂ ਦੀ ਕੋਈ ਉਹ ਨਹੀਂ ਹੈਗੀ, ਜਿਹੜਾ ਰੈਗੂਲਰ ਫਰੂਟ ਦੇਣ ਵਾਲੇ ਨੇ ਤਾਂ ਰੈਗੂਲਰ ਹੀ ਦੇਣਗੇ।
ਮਤਲਬ ਸਾਂਭ ਸੰਭਾਲ ਦੀ ਕਿਤੇ ਨਾ ਕਿਤੇ ਹਨਾ ਕੇਅਰ ਦੇ ਉੱਪਰ ਹੈ।
ਹਾਂਜੀ ਹਾਂਜੀ, ਉਹ ਕੇਅਰ ਦੇ ਉੱਤੇ ਹੈ ਜੀ, ਕੇਅਰ ਦੇ ਉੱਤੇ ਹੈ।
ਹਾਂ, ਮਤਲਬ ਆਪਾਂ ਜਾ ਕੇ ਗਮਲਿਆਂ 'ਚ ਬੂਟੇ ਲਾ ਤਾਂ ਦਿੰਦੇ ਆ, ਪਰ ਉਹਦੀ ਕੇਅਰ ਨਹੀਂ ਕੀਤੀ ਜਾਂਦੀ।
ਹਾਂਜੀ, ਕੇਅਰ ਨਹੀਂ ਕਰਦੇ। ਜਿਵੇਂ ਜਿਵੇਂ ਬੂਟੇ ਦੀ ਗਰੋਥ ਹੋਊਗੀ, ਉਹਦੇ ਹਿਸਾਬ ਨਾਲ ਹੀ ਫਰੂਟਿੰਗ ਆਊਗੀ।
ਹਾਂ, ਮਤਲਬ ਆਪਾਂ ਨੂੰ
ਹੁਣ ਕਈ ਇੱਕ ਵਾਰੀ ਲਗਾ ਕੇ ਛੱਡਤਾ, ਮੁੜ ਕੇ ਉਹਨੂੰ ਕੇਅਰ ਨਾ ਕੀਤੀ ਜੀ, ਤੇ ਉਹਦੀ ਫਰੂਟਿੰਗ ਵੀ ਨਹੀਂ ਹੁੰਦੀ।
ਹਾਂ ਫਰੂਟਿੰਗ ਨਹੀਂ, ਬੱਚਿਆਂ ਵਾਂਗੂ ਸਾਹਮਣੇ ਪੈਂਦੇ ਨੇ।
ਹਾਂਜੀ ਹਾਂਜੀ,
ਤੇ ਕੁਆਂਟੀਟੀ ਵੀਰ ਜੀ, ਕੁਆਂਟੀਟੀ ਦਾ ਕੋਈ ਹੈ ਚੱਕਰ?
ਕੁਛ ਨਹੀਂ ਜੀ, ਜੇ ਪਹਿਲਾਂ ਆਰਡਰ ਦੇਣਗੇ।
ਜਿੰਨਾ ਮਰਜ਼ੀ, ਮਤਲਬ ਜਿੰਨਾ ਮਰਜ਼ੀ ਤਿਆਰ।
ਹਾਂਜੀ, ਜਿੰਨਾ, ਹਾਂਜੀ, ਜੇ 100 200 ਲੈਣਾ ਉਹ ਤਾਂ ਮਿਲ ਜੇਗਾ, ਜੇ ਇਸ ਤੋਂ ਜ਼ਿਆਦਾ ਚਾਹੀਦਾ ਹੈ ਉਹ ਆਰਡਰ ਦੇ ਦੇਣ ਪਹਿਲਾਂ, ਹਫ਼ਤੇ ਦੇ ਵਿੱਚ ਵਿੱਚ ਅਰੇਂਜ ਹੋ ਜਾਂਦਾ ਹੈ।
ਠੀਕ,
ਇਹ ਕਪੂਰ ਵਗੈਰਾ ਜਿਹੜਾ ਮੈਡੀਸਨ ਪਲਾਂਟ ਨੇ ਸਾਰੇ ਮਿਲ ਜਾਣਗੇ ਵੀ ਜੀ।
ਓਕੇ।
ਹਾਂਜੀ,
ਤੇ ਇਹ ਤੁਸੀਂ ਮਤਲਬ ਬਚਪਨ ਤੋਂ ਹੀ ਆਪਣੀ ਘਰ ਦੀ ਲਾਈਨ ਵਿੱਚ ਹੀ ਪੈ ਗਏ ਹੈ ਜੀ?
ਹਾਂਜੀ ਹਾਂਜੀ। ਨਿੰਬੂ ਪਿਆ ਵੀ ਜੀ, ਨਿੰਬੂ ਛੋਟਾ ਵੱਡਾ ਸਾਰਾ ਆਕਾਰ ਦਾ ਮਿਲ ਜਾਂਦਾ ਹੈ।
ਠੀਕ ਹੈ।
ਹਾਂਜੀ।
ਇਹ ਵੀ ਗਮਲਿਆਂ 'ਚ ਹੋ ਜਾਂਦਾ ਹੈ?
ਇਹ ਗਮਲੇ 'ਚ ਹੋ ਜਾਊਗਾ ਜੀ।
ਠੀਕ ਹੈ। ਤੇ ਕਿੰਨੇ ਕੁ ਲੰਬਾਈ ਇਹਦੀ ਕਿੰਨੀ ਕੁ ਹੋ ਜਾਂਦੀ ਹੈ?
ਹਾਈਟ ਤਾਂ ਛੋਟੀ ਹੋ ਜਾਂਦੀ ਆ, ਦੇਖੋ ਫਰੂਟਿੰਗ ਨੂੰ ਤਿਆਰ ਹੈ। ਆਹ ਦੇਖੋ, ਇਹ ਤਾਂ ਨਵਾਂ ਆਇਆ ਕਰਕੇ ਥੋੜਾ ਜਿਹਾ ਉਹ ਹੋਇਆ ਹੈ ਜੀ, ਨਹੀਂ ਤਕਰੀਬਨ ਇਹਨੂੰ ਫਰੂਟ ਪਈ ਹੁੰਦਾ ਹੈ।
ਹਾਂ, ਠੀਕ ਹੈ। ਮਤਲਬ ਫਰੂਟ।
ਆਪਣੇ ਅਮਰੂਦ ਮਿਲ ਜਾਏਗਾ, ਹੁਸ਼ਿਆਰ ਸਫੈਦਾ, ਅਮਰੂਦ ਦੀ ਸਾਰੀ ਵੈਰਾਈਟੀ ਮਿਲ ਜਾਏਗੀ ਜੀ।
ਠੀਕ ਹੈ। ਇਹ
ਇਲਾਹਾਬਾਦੀ ਸਫੈਦਾ, ਹੁਸ਼ਿਆਰ ਸਫੈਦਾ, L49 ਜੀ, 1 kg BNR ਦਾ ਜਿਹੜਾ ਉਹ ਵੀ ਮਿਲ ਜਾਏਗਾ, ਸਭ ਮਿਲ ਜਾਣਗੇ ਜੀ।
ਮਤਲਬ ਜਿੰਨੀਆਂ ਵੈਰਾਈਟੀਆਂ ਨੇ ਸਾਰੀਆਂ ਮਿਲ ਜਾਣਗੀਆਂ। ਹਾਂਜੀ।
ਹਾਂਜੀ, ਸਾਰੀਆਂ ਮਿਲ ਜਾਣਗੀਆਂ
ਤੇ ਮੈਂ ਦੇਖ ਰਿਹਾ ਵੀ ਕੁਆਂਟੀਟੀ ਦੀ ਵੀ ਕੋਈ ਉਹ ਦਿੱਕਤ ਨਹੀਂ ਹੈ, ਹਨਾ? ਜਿੰਨੇ ਕੋਈ ਲਿਜਾਣਾ ਚਾਹੇ ਲਿਜਾ ਸਕਦਾ, ਕਿਉਂਕਿ ਸਾਰੀਆਂ ਚੀਜ਼ਾਂ ਭਰਪੂਰ ਨੇ।
ਜੀ। ਕੀਨੂ, ਸੰਤਰਾ, ਮਸੰਮੀ, ਮਾਲਟਾ, ਇਹਨਾਂ ਦੇ ਵਿੱਚ ਸਾਰੇ ਮਿਲ ਜਾਣਗੇ। ਬਾਕੀ ਲੀਚੀ ਵਗੈਰਾ ਮਿਲ ਜੂਗੀ ਜੀ।
ਇਹ ਜਿਹੜੇ ਨੇ ਇਹ ਬੂਟੇ ਜਿਹੜੇ ਆਪਾਂ ਦੇਖ ਰਹੇ ਹਾਂ, ਇਹ ਸ਼ੋਅ ਵਾਸਤੇ ਨੇ।
ਹਾਂਜੀ, ਉਹ ਸ਼ੋਅ ਵਾਸਤੇ ਨੇ।
ਹੋਰ ਕੋਈ ਜਿਹੜਾ ਕੋਈ ਨਵੀਂ ਵੈਰਾਈਟੀ, ਵੈਸੇ ਤਾਂ ਤੁਸੀਂ ਸਾਰੀਆਂ ਦਿਖਾ ਹੀ ਦਿੱਤੀਆਂ, ਮੇਰੇ ਖਿਆਲ 'ਚ ਤਾਂ ਕੋਈ ਛੱਡਿਆ ਨਹੀਂ, ਪਰ ਫਿਰ ਵੀ ਜੇ ਕੋਈ ਜਿਹੜੀ ਨਾ ਆਈ ਹੋਵੇ ਤੇ ਆਪਾਂ ਦਰਸ਼ਕਾਂ ਨੂੰ ਦੱਸ ਸਕੀਏ ਵੀ ਇੱਥੇ, ਵੈਸੇ ਤਾਂ ਦਰਸ਼ਕਾਂ ਵੀਰਾਂ ਨੇ ਸੁਣ ਲਿਆ।
ਟੋਟਲ ਆਲ ਵੈਰਾਈਟੀ ਮਿਲ ਜੇਗੀ ਜੀ, ਟੋਟਲ ਹੀ ਜਿਹੜੇ।
ਟੋਟਲ ਫਰੂਟ ਦੀ,
ਹਾਂਜੀ, ਟੋਟਲ ਫਰੂਟ ਦੇ ਵਿੱਚ
ਟੋਟਲ ਫਰੂਟ ਦੀ ਆਲ ਵੈਰਾਈਟੀ ਜਿਹੜੀ ਵੀ ਆਪਾਂ ਨੂੰ ਚਾਹੀਦੀ ਉਹ ਆਪਾਂ ਨੂੰ ਇੱਥੇ ਮਿਲ ਜੇਗੀ।
ਸਾਰੇ ਮਿਲ ਜਾਣਗੇ।
ਤੇ ਆਪਾਂ ਐਡਰੈਸ ਵੀਰ ਜੀ ਦਾ ਤੁਹਾਨੂੰ ਦੱਸ ਹੀ ਚੁੱਕੇ ਹਾਂ ਵੀ ਮਲੇਰਕੋਟਲੇ ਤੋਂ ਜਿਵੇਂ ਆਪਾਂ ਖੰਨੇ ਰੋਡ ਵੱਲ ਨੂੰ ਨਿਕਲਦੇ, ਖੰਨੇ ਵੱਲ ਨੂੰ ਚੱਲਦੇ ਹਾਂ, ਥੋੜੀ ਜਿਹੀ ਅੱਗੇ ਆ ਕੇ ਕਿੰਨਾ ਕੁ ਪੈ ਜਾਂਦਾ ਜੀ ਇਹ ਮਲੇਰਕੋਟਲੇ ਤੋਂ ਆਪਣਾ?
ਮਲੇਰਕੋਟਲੇ ਦੇ ਵਿੱਚ 2.5 ਕਿਲੋਮੀਟਰ ਪੈਂਦਾ ਜਰਗ ਚੌਂਕ ਤੋਂ।
ਜਰਗ ਚੌਂਕ ਤੋਂ 2.5 ਕਿਲੋਮੀਟਰ।
ਹਾਂਜੀ
ਤੇ ਨਾ ਕੋਈ ਟ੍ਰੈਫਿਕ ਦੀ ਪ੍ਰੋਬਲਮ, ਨਾ ਕੋਈ ਪਾਰਕਿੰਗ ਦੀ ਪ੍ਰੋਬਲਮ। ਹਾਂਜੀ, ਖੁੱਲੀ ਜਗ੍ਹਾ ਤੇ ਵੀਰ ਜੀ ਦੀ ਨਰਸਰੀ ਹੈ।
ਹਾਂਜੀ ਹਾਂਜੀ
ਗੋਲਡਨ ਨਰਸਰੀ ਦੇ ਨਾਮ ਤੇ ਬੋਰਡ ਲੱਗਿਆ ਹੋਇਆ ਤੇ ਦਾਦਿਆਂ ਪੜਦਾਦਿਆਂ ਤੋਂ ਇਹ ਕਿੱਤਾ ਕਰਦੇ ਆ ਰਹੇ ਆ। ਤੇ ਆਪਾਂ ਦੇਖ ਰਹੇ ਹਾਂ ਵੀ ਆਪਾਂ ਦੇਖ ਹੀ ਲਿਆ ਵੀ ਕੋਈ ਵੀ ਫਰੂਟ ਦਾ ਐਸਾ ਹੈ ਨਹੀਂ ਬੂਟਾ ਜਿਹੜਾ ਨਾ ਦਿਖਾਇਆ ਹੋਵੇ, ਜਿਹੜਾ ਜਿਹੜਾ ਕੋਲ ਨਾ ਹੋਵੇ, ਤਾਂ ਆਪਾਂ ਉਹ ਲੈ ਸਕਦੇ ਹਾਂ ਇੱਥੋਂ ਆ ਕੇ ਤੇ ਜਾਇਜ਼ ਰੇਟਾਂ ਤੇ। ਕਿਉਂ ਵੀਰ ਜੀ?
ਹਾਂਜੀ ਹਾਂਜੀ, ਜਾਇਜ਼ ਰੇਟ ਤੇ ਜੀ।
ਤੇ ਬਾਕੀ ਕੁਆਂਟੀਟੀ ਦੇ ਉੱਪਰ ਪੈ ਜਾਂਦਾ ਜੀ ਫਰਕ, ਹਨਾ?
ਹਾਂਜੀ ਹਾਂਜੀ
ਤੇ ਤਾਂ ਆਪਾਂ ਵੀ ਸਮਝਦਾਰ ਹਾਂ ਵੀ ਇੱਕ ਬੂਟੇ ਦਾ ਤੇ ਜੇ 40-50 ਬੂਟੇ ਲੈਣੇ ਨੇ ਉਹਦਾ ਹੋਰ। ਤੇ ਨਿੰਮ ਵਗੈਰਾ ਇਹਨਾਂ, ਜੇ ਨਿੰਮ ਹੋ ਗਈ, ਟਾਹਲੀ, ਇਹਨਾਂ ਦਾ ਕੋਈ?
ਹਾਂਜੀ, ਨਿੰਮ, ਟਾਹਲੀ, ਸਾਗਵਾਨ, ਜਕਰੰਡਾ ਵਗੈਰਾ, ਅਮਲਤਾਸ ਵਗੈਰਾ, ਅਰਜਨ ਸਾਰੇ ਮਿਲ ਜਾਣਗੇ ਜੀ।
ਜੀ। ਇਹ ਸਾਰੇ ਮਿਲ ਜਾਣਗੇ। ਠੀਕ ਹੈ। ਕਈ ਵੀਰਾਂ ਨੇ ਜਿਵੇਂ ਹੁੰਦਾ ਨਾ ਵੀ ਨਿੰਮ ਲਾਣੀ ਹੈ, ਤਾਂ ਜਾਇਜ਼ ਰੇਟਾਂ ਤੇ ਮਿਲ ਜੇਗੀ ਨਿੰਮ ਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਿੰਮ, ਬਰਮਾ ਡੇਕ ਵਗੈਰਾ ਜਾਇਜ਼ ਰੇਟਾਂ 'ਤੇ ਦੇ ਦਿੰਦੇ ਜੀ।
ਹਾਂ, ਕਿਉਂਕਿ ਕਈ ਵੀਰਾਂ ਨੇ ਜਿਵੇਂ ਸੇਵਾ ਹੀ ਕਰਨੀ ਹੁੰਦੀ ਹੈ।
ਹਾਂਜੀ ਹਾਂਜੀ, ਪਿਲਕਨ, ਬਰੋਟਾ ਜੀ, ਇਹ ਛੋਟੀ ਹਾਈਟ ਦੇ, ਵੱਡੀ ਹਾਈਟ ਦੇ ਸਾਰੇ ਮਿਲ ਜਾਣਗੇ।
ਹਾਂ, ਅੱਛਾ, ਬਰੋਟਾ ਵੀ ਮਿਲ ਜਾਏਗਾ।
ਹਾਂਜੀ ਹਾਂਜੀ।
ਬਹੁਤ ਵਧੀਆ ਜੀ, ਤੁਹਾਡੇ ਨਾਲ ਚਲੋ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਜੀ। ਤੇ ਬਾਕੀ ਆਪਾਂ ਵੀਰ ਜੀ ਦਾ ਨੰਬਰ ਵੀ ਸਕਰੀਨ ਤੇ ਦੇ ਦਾਂਗੇ, ਤੁਸੀਂ ਇਹਨਾਂ ਨੂੰ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ ਤੇ ਕੰਟੈਕਟ ਕਰਕੇ ਇਹਨਾਂ ਕੋਲ ਆ ਸਕਦੇ ਹੋ, ਤੇ ਜੋ ਤੁਹਾਡੀ ਇੱਛਾ ਉਸ ਹਿਸਾਬ ਨਾਲ ਤੁਸੀਂ ਆਪੋਂ ਇੱਥੋਂ ਬੂਟੇ ਖਰੀਦ ਸਕਦੇ ਹੋ। ਤੇ ਗਮਲਿਆਂ 'ਚ ਵੀ ਬੂਟੇ ਹੁੰਦੇ ਨੇ, ਪਰ ਉਹਦੇ ਆਪਾਂ ਨੂੰ ਰੱਖ ਰਖਾਵ ਕਰਨੀ ਪੈਂਦੀ ਹੈ। ਦੇਖੋ, ਮਿਹਨਤ ਤਾਂ ਹਰ ਕੰਮ ਵਾਸਤੇ ਕਰਨੀ ਪੈਂਦੀ ਹੈ।